ਬਾਈ ਜੀ, ਆਪਾਂ ਅੱਜ ਸੁਨਾਮ ਤੋਂ ਗੱਲ ਕਰ ਰਹੇ ਹਾਂ ਫਾਰਮ ਟਰੈਕ ਏਜੰਸੀ ਵਿੱਚੋਂ। ਆਪਣਾ ਅੱਜ ਨਵਾਂ ਹੀ ਟਰੈਕਟਰ ਕੱਟਿਆ ਹੈਗਾ 855 3 ਸਪੀਡ ਵਾਲਾ। ਟੋਟਲ 127 ਘੰਟੇ ਟਰੈਕਟਰ ਚੱਲਿਆ ਹੈਗਾ। ਬੰਦਾ ਟਰੈਕਟਰ ਨਵਾਂ ਲੈ ਗਿਆ ਸੀਗਾ, ਪਰ ਉਹਨੂੰ ਚੈਨ ਨਹੀਂ ਆਇਆ ਟਰੈਕਟਰ ਲੈ ਕੇ। ਉਹ ਕਹਿੰਦਾ ਕਿ ਫਾਰਮ ਟਰੈਕ ਹੀ ਲੈਣ ਦੀ ਇੱਛਾ ਸੀ, ਟਰੈਕਟਰ ਲੈ ਬੈਠਾ ਸਵਰਾਜ, ਮਨ ਦਾ ਚੈਨ ਹੋ ਗਿਆ ਖਰਾਬ। ਉਸ ਤੋਂ ਬਾਅਦ ਦੁਬਾਰਾ ਟਰੈਕਟਰ ਦੇ ਕੇ ਬੰਦਾ 60 ਲੈ ਗਿਆ ਹੈਗਾ। ਹੁਣ ਕਹਿੰਦਾ ਮੈਂ ਫੁੱਲ ਸੰਤੁਸ਼ਟ ਹਾਂ, ਖੁਸ਼ ਹਾਂਗਾ। ਟਰੈਕਟਰ ਬਿਲਕੁਲ ਨਿਊ ਹੈ, ਬ੍ਰਾਂਡ ਨਿਊ ਹੈਗਾ। 3 ਸਪੀਡ ਦੇ ਵਿੱਚ ਟਰੈਕਟਰ ਹੈਗਾ। 128 ਘੰਟੇ, 127 ਘੰਟੇ ਟਰੈਕਟਰ ਟੋਟਲੀ ਚੱਲਿਆ ਹੋਇਆ ਹੈਗਾ। ਟਰੈਕਟਰ ਵਿੱਚ ਨੁਕਸ ਨਹੀਂ ਕੋਈ ਵੀ ਹੈਗਾ, ਜੇਕਰ ਕਿਸੇ ਨੇ ਲੈਣਾ ਵੀਰ ਨੇ। ਬੰਪਰ ਲੱਗਾ ਹੋਇਆ ਇਹਦੇ ਵਿੱਚ, ਡੀਜ਼ਲ ਵਾਲਾ ਬੰਪਰ ਲੱਗਾ ਹੋਇਆ। ਮੂਹਰਲੇ ਟਾਇਰ ਉਸਨੇ ਬਦਲਾ ਕੇ ਵੱਡੇ ਪਵਾਏ ਹੋਏ ਨੇ ਜੀ। ਲੇਟੈਸਟ ਮਾਡਲ ਹੈਗਾ ਨਵਾਂ, 2024 ਮਾਡਲ ਹੈਗਾ। ਉਸ ਦੇ ਨਾਲ ਹੀ ਇੱਕ ਟਰੈਕਟਰ ਹੋਰ ਕੱਟਿਆ ਆਪਾਂ ਨੇ ਨਵਾਂ ਹੀ, ਉਹ ਵੀ ਬਿਲਕੁਲ 575 XP, 47 HP tractor ਹੈ ਇਹ। ਇਹ ਵੀ ਨਵਾਂ ਬਿਲਕੁਲ ਬ੍ਰਾਂਡ ਨਿਊ ਟਰੈਕਟਰ ਹੈ ਇਹ, ਭੂਮੀ ਪੁੱਤਰਾ। ਇਹ ਤਕਰੀਬਨ 12 ਘੰਟੇ ਹੀ ਟਰੈਕਟਰ ਚੱਲਿਆ ਹੈਗਾ। ਏਜੰਸੀ ਤੋਂ ਲੈ ਕੇ ਬੰਦੇ ਨੇ ਘਰੇ ਖੜਾ ਹੈਗਾ, ਲੈ ਗਿਆ ਪਰ ਗਲਤ ਡਿਸੀਜਨ ਲੈ ਲਿਆ ਬੰਦੇ ਨੇ। ਉਸ ਤੋਂ ਬਾਅਦ ਟਰੈਕਟਰ ਨਹੀਂ ਬੰਦੇ ਦਾ ਚੱਲ ਪਾਇਆ, ਮਨ ਨਹੀਂ ਖੁਸ਼ ਰਿਹਾ ਹੈਗਾ ਕਿ ਟਰੈਕਟਰ ਕਿੱਥੇ ਫਸ ਗਏ ਆਪਾਂ। ਤਾਂ ਉਹ ਫਿਰ ਟਰੈਕਟਰ 45 ਲੈ ਗਿਆ ਸਾਡੇ ਤੋਂ, ਇਹਨੂੰ ਕਟਾ ਕੇ ਫਾਰਮ ਟਰੈਕ 45 ਦਾ ਟਰੈਕਟਰ ਲੈ ਗਿਆ। 12 ਘੰਟੇ ਕੁੱਲ ਟਰੈਕਟਰ ਚੱਲਿਆ ਹੋਇਆ ਇਹ ਨਵਾਂ। ਜੇ ਕਿਸੇ ਵੀ ਕਿਸਾਨ ਨੇ ਟਰੈਕਟਰ ਲੈਣਾ, ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਠੀਕ ਹੈਗਾ, ਟਰੈਕਟਰ ਨਹੀਂ ਮਾੜਾ ਹੈਗਾ, ਪਰ ਜੇਕਰ ਲੋੜਾਂ ਨਹੀਂ ਪੂਰੀਆਂ ਕਰਦਾ ਤਾਂ ਟਰੈਕਟਰ ਵਾਲਾ ਕਟਾ ਦਿੰਦਾ ਵਿੱਚ। ਇਹ ਗਲਤ ਡਿਸੀਜਨ ਲਿਆ ਹੋਇਆ ਬੰਦੇ ਨੇ ਕਿ ਟਰੈਕਟਰ ਅੱਜ ਦਾ ਟਾਈਮ ਨਹੀਂ ਹੈਗਾ 2 ਸਪੀਡ ਦਾ ਟਰੈਕਟਰ ਦਾ। ਬਿਲਕੁਲ ਹੌਲਾ ਵੀ ਟਰੈਕਟਰ ਹੈ ਕਹਿ ਸਕਦੇ ਹਾਂ ਆਪਾਂ। ਤੇ ਸੁਨਾਮ ਦੇ ਨੰਬਰ ਨੇ ਦੋਨੇ ਟਰੈਕਟਰਾਂ ਦੇ ਇਹਨਾਂ ਦੇ, ਨਵੇਂ ਨੇ ਬਿਲਕੁਲ। ਇਸ ਤੋਂ ਬਿਨਾਂ ਜੇ ਕਿਸੇ ਵੀ ਵੀਰ ਨੇ ਟਰੈਕਟਰ ਲੈਣ ਵਾਸਤੇ ਦੂਰੋਂ ਆਉਣਾ ਤਾਂ ਜ਼ਰੂਰ ਫੋਨ ਕਰਕੇ ਆਇਆ ਕਰੋ, ਮਤਲਬ ਕਈ ਵਾਰੀ ਟਰੈਕਟਰ ਵਿਕ ਜਾਂਦਾ ਹੈਗਾ, ਕਿਉਂਕਿ ਅੱਜ ਦੀ ਡੇਟ ਤਕਰੀਬਨ 28 ਤਰੀਕ, 9ਵਾਂ ਮਹੀਨਾ 2024। ਕਈ ਵਾਰੀ ਹੁੰਦਾ ਕਿ ਵੀਡੀਓ ਪੁਰਾਣੀ ਦੇਖ ਕੇ ਬੰਦਾ ਦੂਰੋਂ ਆ ਜਾਂਦਾ ਹੈਗਾ, ਤਾਂ ਮੁੜ ਕੇ ਜਾਂਦਾ ਕਿ ਟਰੈਕਟਰ ਉਹ ਵੀਡੀਓ ਪੁਰਾਣੀ ਹੁੰਦੀ ਹੈਗੀ। ਤਾਂ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹਨੇ ਵੀ ਦੂਰੋਂ ਆਉਣਾ, ਫੋਨ ਕਰਕੇ ਆਵੇ ਕਰੇ ਟਰੈਕਟਰ ਲੈਣ ਵਾਸਤੇ। ਇੱਕ ਉਸ ਤੋਂ ਬਿਨਾ ਫੋਨ ਨੰਬਰ ਹੈਗਾ ਜੀ 9914910444। ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ, ਸੁਬਾਹ 9 ਵਜੇ ਤੋਂ ਸ਼ਾਮ ਨੂੰ 6 ਵਜੇ ਤੱਕ ਜੀ। ਇੱਕ ਟਰੈਕਟਰ ਹੈਗੀ ਸਾਡੇ ਲਵੇ ਸੋਨਾਲੀਕਾ, ਇਹ ਸੋਨਾਲੀਕਾ ਸਿਕੰਦਰ, ਇਹ 19 ਮਾਡਲ ਹੈ, 2019 ਮਾਡਲ ਹੈ, ਫਸਟ ਓਨਰ ਹੈ ਟਰੈਕਟਰ। ਟਰੈਕਟਰ ਤਕਰੀਬਨ ਸਾਡੇ ਲਵੇ ਸਾਰੇ ਫਸਟ ਓਨਰ ਹੀ ਆਉਂਦੇ ਨੇ, ਹਰ ਲੋਕਲ ਪੰਜਾਬ ਦੇ ਹੀ ਨੰਬਰ ਆਉਂਦੇ ਨੇਗੇ। ਪਹਿਲੇ ਜ਼ਿਮੀਂਦਾਰ ਦਾ ਟਰੈਕਟਰ ਹੈ ਇਹ ਵੀ ਟਰੈਕਟਰ।
ਚਾਰ ਸਿਲੰਡਰ ਹੈ, 60 ਪਾਵਰ ਟਰੈਕਟਰ ਹੈ, ਪਾਵਰ ਸਟੀਅਰਿੰਗ ਦਾ ਟਰੈਕਟਰ, 2019 ਮਾਡਲ ਹੈਗਾ। ਤਾਂ ਇਸ ਤੋਂ ਬਿਨਾ ਟਰੈਕਟਰ ਸਾਡੇ ਲਵੇ ਹੋਰ ਖੜੇ ਨੇਗੇ। ਕਾਫੀ ਟਰੈਕਟਰ ਖੜੇ ਨੇ ਪੁਰਾਣੇ। ਦਿਖਾ ਦਈਏ ਸਾਰੇ ਟਰੈਕਟਰ ਆਪਾਂ।